ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਜੈ ਵਾਲਮੀਕੀ, jai bhim, jai bharat. ਪਹਿਲਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ, ਜਿਹੜਾ ਤੁਸੀਂ ਸਾਡੇ ਛੋਟੇ ਜਿਹੇ ਮੈਸੇਜ 'ਤੇ ਜਲਦ ਜਿਹੜੀ ਸਾਡੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਣ ਲਈ ਅੱਗੇ ਵਧਦੇ ਹੋ। Welcome ਆ ਤੁਹਾਡਾ। ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਇਆਵਾਨ ਜੀ ਦਾ ਜੋ ਪਾਵਨ ਪ੍ਰਗਟ ਉਤਸਵ 17 ਅਕਤੂਬਰ ਨੂੰ ਬੜੀ ਧੂਮ-ਧਾਮ ਦੇ ਨਾਲ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਇੱਕ ਪਹਿਲੀ ਵਾਰ ਹਿਮਾਚਲ ਪ੍ਰਦੇਸ਼ ਤੋਂ ਜਿਹੜੀ 5 ਅਕਤੂਬਰ ਨੂੰ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਪੂਰੇ ਹਿਮਾਚਲ ਤੋਂ ਆਲ ਓਵਰ ਸਮਾਜ ਇਕੱਠਾ ਹੋ ਕੇ ਜਿਹੜਾ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਜਾ ਰਿਹਾ ਵਾ, ਔਰ Hoshiarpur ਦੇ ਵਿੱਚ Hoshiarpur ਦੀ ਧਰਤੀ 'ਤੇ ਉਹਨਾਂ ਦੇ ਨਾਲ ਸੰਤ ਸਮਾਜ, ਮਾਤਾਵਾਂ, ਭੈਣਾਂ, ਵੱਡੇ ਛੋਟੇ ਸਾਰੇ ਮਤਲਬ ਆਲ ਓਵਰ ਸਮਾਜ ਇਕੱਠਾ ਹੋ ਕੇ ਜਿਹੜਾ ਆ ਰਿਹਾ, ਔਰ Hoshiarpur ਦੀ ਧਰਤੀ ਤੋਂ ਹੋ ਕੇ ਉਹਨਾਂ ਨੇ ਜਿਹੜਾ ਅੰਮ੍ਰਿਤਸਰ ਨੂੰ ਰਵਾਨਾ ਹੋਣਾ। ਔਰ ਅਸੀਂ ਪਰਮਪਿਤਾ ਪਰਮਾਤਮਾ ਦੀ ਜਿਹੜੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਸ਼ੋਭਾ ਯਾਤਰਾ ਪਹਿਲੀ ਵਾਰ ਜਿਹੜੀ ਹਿਮਾਚਲ ਤੋਂ ਪੰਜਾਬ ਦੇ ਅੰਦਰ ਆ ਰਹੀ ਆ, ਉਹਦਾ welcome, ਉਹਦਾ ਸਵਾਗਤ ਕਰਨ ਲਈ ਇਕਜੁੱਟ ਹੋਈਏ। ਅਸੀਂ ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਵੱਲੋਂ ਅੱਜ ਜੋ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਉਸ ਵੱਲੋਂ ਉਹਨਾਂ ਦਾ Hoshiarpur 'ਤੇ ਆਉਣ 'ਤੇ ਚੱਕ ਸਾਧੂ ਤੋਂ ਜਿਹੜਾ ਉਹਨਾਂ ਦਾ welcome ਸਵਾਗਤ ਜਿਹੜਾ ਕੀਤਾ ਜਾਵੇਗਾ, ਔਰ ਲੰਗਰ ਦਾ ਖਾਸ ਤੌਰ ਉੱਥੇ ਪ੍ਰਬੰਧ ਕੀਤਾ ਗਿਆ ਵਾ। ਉਹ ਤੋਂ ਬਾਅਦ ਉਹਨਾਂ ਨੂੰ ਉੱਥੋਂ ਰਵਾਨਾ ਕਰਕੇ ਲੰਗਰ ਪ੍ਰਸ਼ਾਦਾ ਖਿਲਾ ਕੇ ਰਵਾਨਾ ਕਰਕੇ ਸ਼ਹਿਰ ਦੇ ਮੁੱਖ ਮੁੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਜਲੰਧਰ ਬਾਈਪਾਸ 'ਤੇ ਰੋਡ 'ਤੇ ਤੋਂ ਰਵਾਨਾ ਹੋ ਕੇ ਜਿਹੜਾ, ਕਿਉਂਕਿ ਉਹਨਾਂ ਦੇ welcome ਜਿਹੜੇ ਆ ਹਰੇਕ ਚੌਂਕ ਦੇ ਵਿੱਚ, ਹਰੇਕ ਰਸਤੇ ਦੇ ਵਿੱਚ ਜਿਹੜਾ ਵਧੀਆ ਅਲੱਗ-ਅਲੱਗ ਧਰਮਾਂ ਤੋਂ। ਮੈਂ ਅਪੀਲ ਕਰਦਾ ਵੀ Hoshiarpur ਦੇ ਵਿੱਚ ਰਾਜਨੀਤਿਕ, ਸਮਾਜਿਕ, ਧਾਰਮਿਕ ਜਿੰਨੀਆਂ ਵੀ ਜਥੇਬੰਦੀਆਂ ਵਾ, ਧਰਮ ਤੋਂ ਉੱਪਰ ਉੱਠ ਕੇ ਆਪਾਂ ਉਹਨਾਂ ਦਾ ਸਵਾਗਤ ਕਰੀਏ, welcome ਕਰੀਏ, ਤਾਂ ਜੋ ਇੱਕ ਸਮਾਜ ਦੇ ਵਿੱਚ ਸੱਚੇ ਸੁੱਚੇ ਜਿਹੜੀ ਇੱਕ ਪਿਆਰ ਭਰੀ ਜਿਹੜੀ ਆਪਸੀ ਭਾਈਚਾਰਾ ਵਾ, ਉਹਦੀ ਜਿਹੜੀ ਵਿਚਾਰ ਜਿਹੜੇ ਆ, ਉਹ ਜਿਹੜੀ ਗੱਲ ਵਾ ਲੋਕਾਂ ਤੱਕ ਪਹੁੰਚ ਸਕੂਗੀ। ਮੈਂ ਇਹੀ ਬੇਨਤੀ ਫਿਰ ਇੱਕ ਵਾਰ, ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਸਾਥੀ ਸਮਾਜ ਸੇਵੀ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਰਾਜਕੁਮਾਰ ਰਾਜੂ ਜੀ ਜਲੰਧਰ ਤੋਂ, ਗੁਰਮੁਖ ਖੋਸਲਾ ਜੀ, ਅਨਿਲ ਕੁਮਾਰ ਬਾਗਾ ਜੀ, ਧਿਆਨ ਚੰਦ ਜੀ, ਬਲਵਿੰਦਰ ਮਰਵਾਹਾ ਜੀ, ਹੋਰ ਮੇਰੀ ਸਮੁੱਚੀ ਟੀਮ ਜਿੰਨੀ ਵੀ ਨਾਲ ਸਾਹਿਬ ਹੁਣੀ ਇਕੱਠੇ, ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ ਦੀ ਜਿੰਨੀ ਵੀ ਟੀਮ ਆ ਸਾਰੀ ਅੱਜ ਇੱਥੇ ਇਕੱਠੀ ਹੋਈ ਆ ਔਰ ਬੜੇ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਇਹਦਾ ਸਵਾਗਤ ਕਰ ਰਹੇ। ਔਰ ਮੈਂ ਤੁਹਾਨੂੰ ਇਸ ਦਾ ਰੂਟ ਪਲਾਨ ਜਿਹੜਾ ਵਾ ਉਹ ਜ਼ਰੂਰ ਦੱਸਣਾ ਚਾਹੁੰਦਾ ਕਿਉਂਕਿ ਉਹ ਕਾਰਡ ਦੇ ਵਿੱਚ ਜਿਹੜਾ ਅਸੀਂ ਨਹੀਂ ਮੈਂਸ਼ਨ ਕਰ ਸਕੇ। ਇਹਦਾ ਰੂਟ ਜਿਹੜਾ ਜਿੱਦਾਂ ਹੀ ਉਹਨਾਂ ਨੇ ਊਨੇ ਤੋਂ ਇਕੱਠੇ ਹੋ ਕੇ ਚੱਲਣਾ, ਚੱਕ ਸਾਧੂ, ਚੱਕ ਸਾਧੂ ਤੋਂ ਜਾਨ ਖੇਲਾਂ, ਬਜਵਾੜਾ, ਬੁੱਲਾਵਾੜੀ, ਬੁੱਲਾਵਾੜੀ ਤੋਂ ਸਾਡਾ ਮਾਲਪੁਰ ਅੱਡਾ, ਮਾਲਪੁਰ ਅੱਡੇ ਤੋਂ ਸੈਸ਼ਨ ਚੌਂਕ, ਸੈਸ਼ਨ ਚੌਂਕ ਤੋਂ ਹੁੰਦੇ ਪ੍ਰਭਾਤ ਚੌਂਕ, ਤਾਂ ਪ੍ਰਭਾਤ ਚੌਂਕ ਤੋਂ ਸਿੱਧਾ ਜਲੰਧਰ ਰੋਡ ਜਿਹੜਾ ਵਾ ਉਹ ਰਵਾਨਾ ਹੋਊਗੀ।
ਟਾਈਮਿੰਗ ਕੀ ਹੈ? Hoshiarpur ਕਿੰਨੇ ਵਜੇ ਪਹੁੰਚ ਰਹੇ ਨੇ?
ਲਗਭਗ ਉਹਨਾਂ ਨੇ 2 ਕੁ ਵਜੇ ਤੱਕ ਸਾਡੇ ਕੋਲ ਜਿਹੜਾ ਪਹੁੰਚ ਜਾਣਾ ਵਾ। 2 ਵਜੇ ਦਾ ਸਮਾਂ ਜਿਹੜਾ ਵਾ, ਅਸੀਂ ਸਾਰਿਆਂ ਨੂੰ ਉਸ ਹਿਸਾਬ ਨਾਲ ਸਮਾਂ ਦੇਵਾਂਗੇ ਤਾਂ ਜੋ ਹਰੇਕ ਕੋਈ ਆਪਣਾ ਆਪਣਾ ਜਿਹੜਾ welcome ਸਵਾਗਤ ਕਰਨਾ ਚਾਹੁੰਦਾ ਚੌਂਕ ਦੇ ਵਿੱਚ ਉਹ ਕਰ ਸਕੇ।
ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਅਰੇਂਜਮੈਂਟ ਹੈ? ਉਹਨਾਂ ਨੂੰ ਕੋਈ ਇਦਾਂ ਦੀ
ਅੱਜ ਅਸੀਂ ਮਾਨਯੋਗ Hoshiarpur ਦੇ ਜਿਹੜੇ ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ ਆ, ਉਹਨਾਂ ਨੂੰ ਮੰਗ ਪੱਤਰ ਦੇਣ ਦਾ ਸਿਕਿਉਰਿਟੀ ਬਾਰੇ, ਜਿਹੜਾ ਟ੍ਰੈਫਿਕ ਦੀ ਜਿਹੜੀ ਉਲੰਘਣਾ ਨਾ ਕਿਤੇ ਵੀ ਕੀਤੀ ਜਾਵੇ, ਕਿਸੇ ਵੀ ਤਰ੍ਹਾਂ ਜਿਹੜੀ ਬਾਧਾ ਜਿਹੜੀ ਆ ਸ਼ੋਭਾ ਯਾਤਰਾ ਦੇ ਵਿੱਚ ਵਾ ਕੋਈ ਵੀ ਇੱਦਾਂ ਦੀ ਨਾ ਹੋਵੇ, ਉਹਦੇ ਲਈ ਮੰਗ ਪੱਤਰ ਦੇਣ ਦਾ। ਔਰ ਸਾਨੂੰ ਪੂਰਾ ਵਿਸ਼ਵਾਸ ਆ, ਉਹਨਾਂ ਨੇ ਸਾਨੂੰ ਪੂਰਾ ਹੌਸਲਾ ਵੀ ਦਿੱਤਾ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇਗਾ। ਧੰਨਵਾਦ ਜੀ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।